ਇੱਕ ਗਰੀਬ ਦੇ ਘਰ ਦੇ ਬਾਹਰ ਦੌਲਤ, ਕਾਮਯਾਬੀ ਤੇ ਪਿਆਰ, ਤਿੰਨ ਰੂਹਾਂ ਆਉਂਦੀਆਂ ਨੇ ਤੇ ਉਹਦਾ ਦਰਵਾਜ਼ਾ ਖੜਕਾਉਂਦੀਆਂ ਨੇ। ਗਰੀਬ ਦੀ ਪਤਨੀ ਬਾਹਰ ਆਉਂਦੀ ਹੈ। ਉਹ ਉਸਨੂੰ ਕਹਿੰਦੇ ਨੇ ਕਿ ਤਿੰਨਾਂ ਚੋਂ ਕਿਸੇ ਇੱਕ ਨੂੰ ਤੂੰ ਅੰਦਰ ਲਿਜਾ ਸਕਦੀ ਹੈ, ਚਾਹੇ ਦੌਲਤ ਨੂੰ ਲੈ ਜਾ, ਕਾਮਯਾਬੀ ਨੂੰ ਲੈ ਜਾ ਜਾਂ ਪਿਆਰ ਨੂੰ ਲੈ ਜਾ। ਉਹ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਇੰਤਜ਼ਾਰ ਕਰੋ, ਮੈਂ ਅੰਦਰ ਸਲਾਹ ਕਰਕੇ ਆਉਂਦੀ ਹਾਂ। ਉਹ ਅੰਦਰ ਜਾ ਕੇ ਆਪਣੇ ਪਤੀ ਤੇ ਬੇਟੀ ਨਾਲ ਸਲਾਹ ਕਰਦੀ ਹੈ ਵੀ ਮੈਂ ਤਿੰਨਾਂ ਚੋਂ ਕਿਸ ਨੂੰ ਅੰਦਰ ਲੈ ਕੇ ਆਵਾਂ। ਉਹਦਾ ਪਤੀ ਕਹਿੰਦਾ, ਆਪਾਂ ਬਹੁਤ ਗਰੀਬ ਹਾਂ, ਆਪਾਂ ਬਹੁਤ ਔਖਾ ਟਾਈਮ ਕੱਟ ਰਹੇ ਹਾਂ, ਪੈਸੇ ਦੀ ਤੰਗੀ ਹੈ, ਤੂੰ ਦੌਲਤ ਨੂੰ ਅੰਦਰ ਲੈ ਆ। ਪਰ ਉਹਨਾਂ ਦੀ ਧੀ ਉਹਨਾਂ ਨੂੰ ਬਹੁਤ ਮਨਾਉਂਦੀ ਹੈ ਵੀ ਤੁਸੀਂ ਦੋਨੋਂ ਨਾ ਕੁਛ ਅੰਦਰ ਨਾ ਲਿਆਓ, ਸਿਰਫ ਪਿਆਰ ਨੂੰ ਅੰਦਰ ਲੈ ਕੇ ਆਓ। ਉਹ ਮੰਨ ਜਾਂਦੇ ਆ ਦੋਨੋਂ ਤੇ ਉਹ ਜਾ ਕੇ ਪਿਆਰ ਨੂੰ ਅੰਦਰ ਲੈ ਆਉਂਦੀ ਹੈ ਤੇ ਜਿਵੇਂ ਹੀ ਉਹ ਪਿਆਰ ਅੰਦਰ ਆਉਣ ਲੱਗਦਾ ਹੈ, ਉਹਦੇ ਨਾਲ ਦੌਲਤ ਤੇ ਕਾਮਯਾਬੀ ਦੀ ਰੂਹ ਵੀ ਤੁਰ ਪੈਂਦੀਆਂ ਨੇ। ਉਹ ਕਹਿੰਦੀ, ਤੁਸੀਂ ਤਾਂ ਕਿਹਾ ਸੀ ਕੋਈ ਇੱਕ ਹੀ ਲੈ ਸਕਦੇ ਹੋ। ਉਹ ਕਹਿੰਦੇ, ਜੇ ਤੂੰ ਦੌਲਤ ਚੁਣਦੀ ਤਾਂ ਉਹਨੇ ਇਕੱਲੀ ਨੇ ਆਉਣਾ ਸੀ, ਕਾਮਯਾਬੀ ਚੁਣਦੀ ਤਾਂ ਉਹਨੇ ਇਕੱਲੀ ਨੇ ਆਉਣਾ ਸੀ, ਪਰ ਤੂੰ ਪਿਆਰ ਚੁਣਿਆ ਤੇ ਜਿੱਥੇ ਪਿਆਰ ਹੈ ਉੱਥੇ ਕਾਮਯਾਬੀ ਤੇ ਦੌਲਤ ਆਪੇ ਆ ਜਾਂਦੀਆਂ ਨੇ। ਇਸੇ ਕਰਕੇ ਜਿੱਥੇ ਪਰਿਵਾਰ 'ਚ ਪਿਆਰ ਤੇ ਇਤਫ਼ਾਕ ਹੋਵੇ ਨਾ, ਉੱਥੇ ਬਾਕੀ ਸਾਰੀਆਂ ਚੀਜ਼ਾਂ ਆਪਣੇ ਆਪ ਮਿਲ ਜਾਂਦੀਆਂ ਨੇ।